ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel ਦਾਸਤਾਨ ਤੇ। ਅੱਜ ਆਪਾਂ ਲੈ ਕੇ ਹਾਜ਼ਰ ਹਾਂ ਕਹਾਣੀ ਮਤਰੇਈ ਮਾਂ ਨੂੰ ਬੁਰੀ ਕਹਿਣ ਵਾਲਿਓ, ਭਾਗ ਚੌਥਾ, ਲੇਖਕ ਦੀਪ ਸ਼ੇਰਗਿੱਲ। ਸਾਰੇ ਪਿੰਡ 'ਚ ਇਹੀ ਗੱਲ ਚੱਲ ਰਹੀ ਸੀ ਕਿ ਮੀਤ ਨੇ ਨਾ ਨਾ ਕਰਦੇ ਜਵਾਕਾਂ ਦੇ ਬਹਾਨੇ ਹੀ ਸਹੀ ਦੂਜਾ ਵਿਆਹ ਕਰਾ ਹੀ ਲਿਆ। ਥੜ੍ਹੇ 'ਤੇ ਤਾਸ਼ ਕੁੱਟਦੇ ਬੰਦੇ, ਮੋੜ 'ਤੇ ਖੜ੍ਹੇ ਮੁੰਡੇ ਖੁੰਡੇ, ਸਭ ਦੇ ਮੂੰਹ 'ਤੇ ਇਹੋ ਗੱਲ ਸੀ। ਪਿੰਡ ਦੇ ਵਿਚਾਲੇ ਪੁਰਾਣੇ ਬੋਹੜ ਦੇ ਥੱਲੇ ਬੱਸ ਅੱਡੇ ਦੇ ਬਣੇ ਥੜ੍ਹੇ 'ਤੇ ਹੁਣ ਵੀ ਇਹੀ ਚਰਚਾ ਚੱਲ ਰਹੀ ਸੀ। ਬੋਹੜ ਦਾ ਦਰੱਖਤ ਪੁਰਾਣਾ ਤੇ ਭਾਰੀ ਹੋਣ ਕਰਕੇ ਦਰਵਾਜ਼ੇ ਵਰਗੀ ਛਾਂ ਕਰਦਾ ਸੀ। ਕੋਈ ਥੜ੍ਹੇ 'ਤੇ ਠੰਡੀ ਸੀਤ ਵਗਦੀ ਹਵਾ 'ਚ ਸੁੱਤਾ ਪਿਆ ਸੀ ਤੇ ਕੁਝ ਕੁ ਤਾਸ਼ ਖੇਡਣ ਜੁਟੇ ਸੀ। ਬੱਸਾਂ ਆਪਣੇ ਟਾਈਮ 'ਤੇ ਆ ਜਾ ਰਹੀਆਂ ਸਨ। ਕੁਝ ਸਵਾਰੀਆਂ ਉਤਰਦੀਆਂ ਤੇ ਕੁਝ ਕੁ ਨੂੰ ਚੜ੍ਹਾ ਕੇ ਬੱਸ ਧੂੜਾਂ ਪੱਟਦੀ ਸ਼ਹਿਰ ਵੱਲ ਨੂੰ ਤੁਰ ਜਾਂਦੀ। ਅੱਡੇ ਦੇ ਇੱਕ ਪਾਸੇ ਕੁਝ ਕੁ ਦੁਕਾਨਾਂ ਸਨ। ਇੱਕ ਦੁਕਾਨ ਪੈਂਚਰ ਲਾਉਣ ਵਾਲੇ ਦੀ ਤੇ ਇੱਕ ਮਿੱਠੂ ਹਲਵਾਈ ਦੀ ਸੀ। ਇੱਕ ਪਾਸੇ ਸੂਆ ਵਗਦਾ, ਜਿਸ ਦੇ ਕਿਨਾਰੇ 'ਤੇ ਠੰਡੇ ਠਾਰ ਪਾਣੀ ਵਾਲਾ ਨਲਕਾ ਸੀ ਤੇ ਸੂਏ ਦੇ ਕਰਕੇ ਹੀ ਠੰਡੀ ਏਸੀ ਵਰਗੀ ਹਵਾ ਆਉਂਦੀ ਸੀ। ਤਾਸ਼ ਦੀਆਂ ਵੰਡੀਆਂ ਪਾਉਂਦੇ ਦੇਖ ਕੇ ਮੁਖਤਿਆਰ ਬੁੜ੍ਹਾ ਬੋਲਿਆ, "ਓਏ ਮੈਂ ਵੀ ਆ ਗਿਆ ਪਾਣੀ ਪੀ ਕੇ, ਮੇਰੀ ਵੀ ਢੇਰੀ ਪਾ ਲਓ। ਊਂ ਪਹਿਲਾਂ ਆਲੀ ਜਿੰਨੀ ਸੋਹਣੀ ਤਾਂ ਨੀ, ਰੰਗ ਵੀ ਵਾਹਵਾ ਈ ਆ ਤੇ ਕੱਦ ਵੀ ਮੱਧਰੀ ਏ, ਪਰ ਦੇਖਣ ਨੂੰ ਸਿਆਣੀ ਲੱਗਦੀ। ਮੈਂ ਤਾਂ ਅੱਜ ਸਵੇਰੇ ਮਾੜੀ ਜਿਹੀ ਦੇਖੀ ਸੀ।" ਰਾਜਾ ਟਿੱਚਰ ਕਰਦੇ ਹੋਏ ਬੋਲਿਆ। "ਓ ਚੱਲ ਰੋਟੀ ਪੱਕਦੀ ਹੋਗੀ ਬਾਈ, ਪਹਿਲਾਂ ਮਾਂ ਪਿਓ ਛੋਟੇ ਹੁੰਦੇ ਨੂੰ ਟੋਬਾ ਦੇ ਗਏ ਸੀ, ਹੁਣ ਜੀਵਨ ਸਾਥਣ ਛੱਡ ਕੇ ਤੁਰ ਗਈ," ਇੱਕ ਬਜ਼ੁਰਗ ਨੇ ਕਿਹਾ। "ਓ ਆਹੋ ਬਈ, ਗੱਲ ਤਾਂ ਜਵਾਕਾਂ ਆਲੀ ਚੰਗੀ ਹੋ ਗਈ। ਊਂ ਜਵਾਕਾਂ ਨੂੰ ਮਾਂ ਮਿਲ ਗਈ, ਉਹਨਾਂ ਦਾ ਬਚਪਨ ਨਾ ਮੀਤੇ ਆਂਗੂੰ ਲੋਕਾਂ ਦੇ ਘਰੀਂ ਫਿਰ ਕੇ ਰੁਲੂ।" ਨੱਥਾ ਅਮਲੀ ਨਸਵਾਰ ਦੀ ਚੂੰਢੀ ਨਾਸਾਂ ਅੱਗੇ ਕਰਕੇ ਬੋਲਿਆ। "ਜਵਾਕਾਂ ਨੂੰ ਮਾਂ ਮਿਲੇ ਨਾ ਮਿਲੇ ਚਾਚਾ, ਮੀਤ ਨੂੰ ਦੁਬਾਰਾ ਘਰ ਆਲੀ ਤੇ ਨਵੀਂ ਨਕੋਰ ਜਨਾਨੀ ਮਿਲ ਗਈ। ਕਹਿੰਦੇ ਪਹਿਲਾਂ ਆਲਾ ਤਾਂ ਲਾਵਾਂ 'ਤੇ ਈ ਦੌਰਾ ਪੈ ਕੇ ਮਰ ਗਿਆ ਸੀ। ਚੰਗੇ ਕਰਮਾਂ ਆਲਾ ਮੀਤ, ਇੱਥੇ ਇੱਕ ਨੀ ਜੁੜੀ ਅਜੇ।" ਬਿੰਦਰ ਨੇ ਅੱਖ ਦੱਬ ਕੇ ਮਸਕਰੀ ਕੀਤੀ। "ਵੇਖ ਖਾਂ ਕਿਵੇਂ ਭੌਂਕਦੈ। ਓਏ ਕੋਈ ਵੱਡਾ ਛੋਟਾ ਦੇਖ ਕੇ ਗੱਲ ਕਰੀਦੀ ਹੁੰਦੀ ਐ, ਐਵੇਂ ਜਬਲੀਆਂ ਮਾਰੀ ਜਾਂਦਾ ਬਿੱਜੂ ਜਿਹਾ।" ਖਾਸੀ ਉਮਰ ਦਾ ਬਜ਼ੁਰਗ ਜ਼ੋਰ ਨਾਲ ਪੱਤਾ ਸੁੱਟਦੇ ਹੋਏ ਬੋਲਿਆ।
ਹੋਰ ਇਹਨੇ ਕੀ ਕਰਨੈਂ, ਜਿਹੋ ਜਿਹਾ ਮੂੰਹ ਉਹੋ ਜਿਹੀ ਗੱਲ ਕਰਤੀ। ਸਹੁਰੀ ਦਿਆ ਸ਼ਰਮ ਨੂੰ ਈ ਉੱਕਾ ਨਹੀਂ ਰਹੀ। ਸਾਡੇ ਵੇਲਿਆਂ 'ਚ ਇਹੋ ਜਿਹੀ ਗੱਲ ਘਰਵਾਲੀ ਨਾਲ ਕਰਨੋਂ ਵੀ ਡਰਦੇ ਸੀ ਲੋਕ। ਇਸ ਵਾਰ ਨਿਹਾਲ ਬਾਬਾ ਬੋਲਿਆ। ਆਹੋ, ਇਹੋ ਜਿਹੀ ਗੱਲ ਕਰਨੋਂ ਡਰਦੇ-ਡਰਦੇ ਈ ਥੱਬਾ ਜਵਾਕਾਂ ਦਾ ਜੰਮ ਦਿੰਦੇ ਸੀ, ਕਹਿ ਕੇ ਬਿੰਦਰ ਜ਼ੋਰ ਨਾਲ ਤਾੜੀ ਮਾਰ ਕੇ ਹੱਸਿਆ। ਉਹਦੀ ਗੱਲ ਸੁਣ ਕੇ ਸੱਥ 'ਚ ਬੈਠੇ ਬਹੁਤੇ ਲੋਕ ਉੱਚੀ-ਉੱਚੀ ਹੱਸੇ ਬਿਨ ਰਹਿ ਨਾ ਸਕੇ। ਇੱਕ ਨੂੰ ਦੇਖ ਦੂਜਾ ਗੱਲ ਕੀ ਬਿੰਦਰ ਦੀ ਇਸ ਕਮਲੀ ਜਿਹੀ ਤੇ ਸੱਚੀ ਗੱਲ ਨੂੰ ਸੁਣ ਕੇ ਚਾਰੇ ਪਾਸੇ ਹਾਸੜ ਮੱਚ ਗਿਆ। ਕੁਝ ਕੁ ਤਾਂ ਖੇਤ ਜਾਣਾ ਜਾਂ ਹੋਰ ਕੰਮ-ਧੰਦੇ ਦਾ ਕਹਿ ਕੇ ਉੱਠ ਕੇ ਤੁਰ ਪਏ ਤੇ ਬਾਕੀ ਵਿਹਲੜ ਉਸੇ ਤਰ੍ਹਾਂ ਤਾਸ਼ ਕੁੱਟਣ 'ਚ ਮਸਤ ਰਹੇ। ਉਸੇ ਤਰ੍ਹਾਂ ਪਿੰਡ ਦੇ ਦੂਜੇ ਪਾਸੇ ਮੀਤ ਦੇ ਘਰ ਤੋਂ ਇੱਕ ਘਰ ਛੱਡ ਕੇ ਬਣੀ ਆਂਗਣਵਾੜੀ 'ਚ ਬੱਚੇ ਤਾਂ ਸੁੱਖ ਨਾਲ ਕਦੇ ਪੜ੍ਹਦੇ ਦੇਖੇ ਨਹੀਂ, ਪਰ ਇਹ ਆਂਗਣਵਾੜੀ ਬੁੜ੍ਹੀਆਂ ਕੁੜੀਆਂ ਦੇ ਚੁਗਲੀਆਂ ਕਰਨ ਦਾ ਵੱਡਾ ਅੱਡਾ ਜ਼ਰੂਰ ਬਣ ਗਈ ਏ, ਜਿੱਥੇ ਕੰਮ ਤੋਂ ਵਿਹਲੀਆਂ ਹੋਈਆਂ ਜ਼ਨਾਨੀਆਂ ਨੂੰ ਚੁਗਲੀਆਂ ਕਰਦੇ ਆਮ ਦੇਖਿਆ ਜਾ ਸਕਦਾ ਸੀ। ਚੁਗਲੀ ਕਰਨ ਲਈ ਉਹਨਾਂ ਨੂੰ ਪਿੰਡ 'ਚੋਂ ਕੋਈ ਨਾ ਕੋਈ ਵਿਸ਼ਾ ਮਿਲ ਹੀ ਜਾਂਦਾ ਸੀ। ਉਸੇ ਤਰ੍ਹਾਂ ਅੱਜ ਦਾ ਵਿਸ਼ਾ ਸੀ ਮੀਤ ਦਾ ਦੂਜਾ ਵਿਆਹ, ਉਹਦੀ ਦੂਜੀ ਜ਼ਨਾਨੀ ਅਤੇ ਬੱਚੇ। ਇਹ ਔਰਤਾਂ ਗੱਲਾਂ ਸਿਰਫ਼ ਆਪਣੇ ਸਵਾਦ ਲਈ ਕਰਦੀਆਂ, ਪਰ ਜੇ ਕੋਈ ਇਹਨਾਂ ਦੀ ਇਸ ਆਦਤ ਤੋਂ ਨਾ ਵਾਕਿਫ਼ ਇਨਸਾਨ ਇਹਨਾਂ ਦੀਆਂ ਗੱਲਾਂ ਸੁਣੇ ਤਾਂ ਪ੍ਰਭਾਵਿਤ ਹੋਏ ਬਿਨ ਰਹਿ ਨਾ ਸਕੇ, ਕਿਉਂਕਿ ਉਹ ਇੰਨੀਆਂ ਗੰਭੀਰ ਹੋ ਕੇ ਹਰ ਵਿਸ਼ੇ 'ਤੇ ਚਰਚਾ ਕਰ ਰਹੀਆਂ ਸੀ ਕਿ ਸੁਣਨ ਵਾਲੇ ਨੂੰ ਲੱਗਦਾ ਸੀ ਕਿ ਕਿੰਨਾ ਫਿਕਰ ਏ ਇਹਨਾਂ ਨੂੰ ਆਪਣੇ ਪਿੰਡ ਦਾ। ਗੱਲਾਂ ਉਹ ਵੀ ਇੰਝ ਕਰਦੀਆਂ ਜਿਵੇਂ ਸਾਰੇ ਪਿੰਡ ਦੇ ਦੁੱਖਾਂ-ਸੁੱਖਾਂ ਦਾ ਬੋਝ ਤੇ ਫਿਕਰ ਉਹਨਾਂ ਨੂੰ ਹੀ ਹੋਵੇ। ਖ਼ੈਰ, ਮੈਂ ਆਂਗਣਵਾੜੀ ਵਿਚਲੇ ਪੱਖੇ ਦੀ ਤਾਰ ਜੋੜਦੇ ਨੇ ਜੋ ਕੁਝ ਸੁਣਿਆ। ਨੀ ਵਾਹ, ਅੱਜ ਤਾਂ ਮੈਥੋਂ ਪਹਿਲਾਂ ਹੀ ਰੌਣਕਾਂ ਲੱਗੀਐਂ। ਨੀ ਘੋੜੀਓ, ਤੁਸੀਂ ਮੈਨੂੰ ਵੀ ਵਾਜ ਮਾਰ ਲੈਂਦੀਆਂ, ਕੀ ਥੋਡੀ ਜ਼ਬਾਨ ਨੂੰ ਕੋਹੜ ਹੁੰਦਾ ਸੀ? ਸੀਤੋ ਫੱਫੇਕੁੱਟਣੀ ਬਾਹਰ ਵੜਦੀ ਹੀ ਬਾਕੀ ਔਰਤਾਂ ਨੂੰ ਟੁੱਟ ਕੇ ਪੈ ਗਈ। ਨੀ ਮਾਂ ਜੀ, ਤੂੰ ਹੈਂ ਨਾ ਇਹੋ ਜਿਹੀਆਂ ਗਾਲ੍ਹਾਂ ਦਿਆ ਕਰ, ਕਿਸੇ ਵੇਲੇ ਦੀ ਲੱਗ ਜਾਂਦੀ ਹੁੰਦੀ। ਦਿੱਤਾ ਸੀ ਮੈਂ ਤੇਰੀ ਪੋਤੀ ਨੂੰ ਸੁਨੇਹਾ ਵੀ ਤੇਰੀ ਦਾਦੀ ਨੂੰ ਭੇਜ ਦੇ, ਉਹ ਕਹਿੰਦੀ ਬੇਬੇ ਤਾਂ ਗਰਾਂ ਗਈ ਐ।
ਸਿੰਦਰ ਸੀਤੋ ਬੁੜ੍ਹੀ ਨੂੰ ਮੱਥਾ ਟੇਕਦੀ ਹੋਈ ਬੋਲੀ। ਇੰਨੇ ਨੂੰ ਹੋਰ ਵੀ ਖ਼ੁਦ ਨੂੰ ਲੇਟ ਹੋਇਆ ਸਮਝ ਕੇ ਕਾਹਲੇ-ਕਾਹਲੇ ਕਦਮ ਪੁੱਟਦੀਆਂ ਮਹਿਫ਼ਲ 'ਚ ਸ਼ਾਮਲ ਹੋ ਗਈਆਂ। ਮੈਨੂੰ ਉਹਨਾਂ ਦੀਆਂ ਗੱਲਾਂ ਜਿੱਥੇ ਥੋੜ੍ਹੀਆਂ ਬੁਰੀਆਂ ਲੱਗ ਰਹੀਆਂ ਸੀ, ਉੱਥੇ ਸੁਣ ਕੇ ਮੈਨੂੰ ਵੀ ਹਾਸਾ ਆ ਰਿਹਾ ਸੀ ਤੇ ਉਹਨਾਂ ਦੇ ਗੱਲ ਕਰਨ ਦੇ ਤਰੀਕੇ 'ਤੇ ਹੱਸੀ ਵੀ ਆ ਰਹੀ ਸੀ। ਗੱਲਾਂ ਸੁਣ ਕੇ ਹੀ ਚੱਲਦੇ ਆਂ ਅੱਜ, ਇਹ ਸੋਚ ਕੇ ਮੈਂ ਪੱਖਾ ਹੌਲੀ-ਹੌਲੀ ਠੀਕ ਕਰਨ ਲੱਗਾ। ਊਂ ਮੈਂ ਮਿਸਤਰੀ ਨਹੀਂ, ਪਰ ਹਰ ਇੱਕ ਕੰਮ 'ਚ ਪੰਗੇ ਲੈਣ ਦੀ ਆਦਤ ਕਰਕੇ ਮੈਂ ਛੋਟੇ-ਮੋਟੇ ਕੰਮ ਆਪੇ ਕਰ ਲੈਨਾਂ। "ਨੀ ਹੈ ਨੀ, ਆਹ ਗੱਲ ਸੱਚੀ ਏ ਵੀ ਮੀਤ ਕੀਰਤ ਦੇ ਮਾਮੇ ਦੀ ਕੁੜੀ ਵਿਆਹ ਲਿਆਇਆ?" ਦਰਸੋ ਨੇ ਗੱਲ ਇੰਨੀ ਹੌਲੀ ਕਰੀ ਕਿ ਕਿਤੇ ਹਵਾ ਨੂੰ ਵੀ ਸੁਣਾਈ ਨਾ ਦੇ ਜੇ ਤੇ ਸਾਰੇ ਪਿੰਡ 'ਚ ਰੌਲਾ ਨਾ ਪੈ ਜੇ। "16 ਆਨੇ ਸੱਚੀ, ਮੈਥੋਂ ਪੁੱਛ ਬੀਬੀ ਤੂੰ, ਮੈਂ ਆਪ ਦੇਖੀ ਐ ਰਾਤ ਰੋਟੀ ਪਕਾਈ ਜਾਂਦੀ ਸੀ, ਜਦ ਮੈਂ ਮੀਤ ਕੇ ਵਾਰ 'ਚੋਂ ਲੰਘੀ ਸੀ," ਚਰਖਾ ਕੱਤਦੀ ਰੱਜੀ ਬੋਲੀ। "ਲੈ ਤੈਨੂੰ ਕੀ ਲਹਿਦਾ ਪਤੈ, ਸਾਰੇ ਪਿੰਡ 'ਚ ਤਾਂ ਗੱਲ ਹੋਈ ਪਈ ਐ," ਕਿਰਨ ਨੇ ਉਹਦੀ ਗੱਲ ਟੋਕਦੇ ਹੋਏ ਮੂੰਹ ਜਿਹਾ ਚੜ੍ਹਾ ਕੇ ਕਿਹਾ। "ਊਂ ਤੂੰ ਐਂ ਦੱਸ ਮਾਂ ਜੀ, ਤੂੰ ਸਾਰਿਆਂ 'ਚੋਂ ਵੱਡੀ ਏਂ, ਵੀ ਮੀਤ ਨੇ ਚੰਗਾ ਕੀਤਾ ਕਿ ਜਵਾਕਾਂ ਨਾਲ ਵਿਤਕਰਾ ਤਾਂ ਨਹੀਂ ਕਰੂਗੀ?" ਉਹ ਸਿੰਦਰ ਸੀਤੋ ਨੂੰ ਮੁਖ਼ਾਤਿਬ ਹੋ ਕੇ ਬੋਲੀ। "ਜੇ ਤਾਂ ਭਾਈ ਮੀਤ ਬਾਰੇ ਸੋਚੋ ਤਾਂ ਬਹੁਤ ਚੰਗਾ ਹੋਇਆ, ਫੇਰ ਘਰ ਵਸ ਗਿਆ। ਪਰ।" "ਪਰ ਕੀ ਬੇਬੇ?" ਅਧੂਰੀ ਛੱਡੀ ਗੱਲ ਨੂੰ ਜਾਣਨ ਲਈ ਰਾਣੀ ਨੂੰ ਬਹੁਤੀ ਉਤਸੁਕਤਾ ਹੋਈ। "ਪਰ ਭਾਈ ਜਵਾਕਾਂ ਦਾ ਔਖਾ ਐ। ਮਤੇਰ ਤਾਂ ਮਤੇਰ ਹੀ ਹੁੰਦੀ ਏ। ਜੇ ਮਤਰੇਈਆਂ ਮਾਵਾਂ ਬਣ ਜਾਣ ਫੇਰ ਆਪਦੀ ਮਾਂ ਨੂੰ ਕੌਣ ਰੋਵੇ?" ਗੱਲ ਕਰਦੇ ਹੋਏ ਸੀਤੋ ਦਾ ਗੱਚ ਭਰ ਆਇਆ, ਜਿਵੇਂ ਉਹਨੂੰ ਆਪਣੀ ਕੋਈ ਗੱਲ ਯਾਦ ਆ ਗਈ ਹੋਵੇ। "ਨਾ ਨੀ ਮਾਂ ਜੀ, ਹੁਣ ਜ਼ਮਾਨਾ ਉਹ ਨਹੀਂ ਰਿਹਾ। ਪੜ੍ਹ ਲਿਖ ਕੇ ਦੁਨੀਆਂ ਸਿਆਣੀ ਹੋ ਗਈ। ਹੁਣ ਨਹੀਂ ਕੋਈ ਫ਼ਰਕ ਕਰਦਾ, ਨਾਲੇ ਜਵਾਕਾਂ ਦੀ ਮਾਸੀ ਏ ਉਹ। ਸਭ ਕੁਝ ਕਰੂਗੀ, ਸਾਂਭੂਗੀ ਜਵਾਕਾਂ ਨੂੰ ਤੇ ਪਿਆਰ ਕਰੂਗੀ," ਇਸ ਵਾਰ ਚੁੱਪ-ਚਾਪ ਚਾਦਰ ਕੱਢਦੀ ਪ੍ਰੀਤੋ ਬੋਲੀ। "ਵੇਖ ਖਾਂ, ਸਾਡੇ ਤਾਂ ਧੁੱਪ 'ਚ ਈ ਚਿੱਟੇ ਹੋ ਗਏ, ਤੂੰ ਆ ਗਈ ਵੱਡੀ ਅੰਮਾ, ਕੱਲ੍ਹ ਦੀ ਜਵਾਕੜੀ। ਵੀਰ ਅਸੀਂ ਦੁਨੀਆਂ ਦੇਖੀ ਐ, ਮਤੇਰਾਂ ਕਦੇ ਨਹੀਂ ਹੋਈਆਂ ਕਿਸੇ ਦੀਆਂ। ਅੱਜ ਚਾਹੇ ਅਗਲੀ ਫ਼ਰਕ ਕਰੇ ਨਾ ਕਰੇ, ਜਦ ਕੱਲ੍ਹ ਨੂੰ ਆਪਦੇ ਨਿਆਣਾ ਹੋਜੂ, ਫੇਰ ਮੱਲੋ-ਮੱਲੀ ਦਰਿਆਵਤ ਹੋ ਜਾਂਦੀ। ਆਪਦਿਆਂ ਨੂੰ ਤਾਂ ਅਗਲੀ ਵੱਧ ਪਿਆਰ ਕਰੂਗੀ ਹੀ।" ਫੱਫੇ-ਕੁੱਟਣੀ ਬਾਹਾਂ ਮਾਰਦੀ ਹੋਈ ਬੋਲੀ। "ਲੈ ਬੇਬੇ, ਐਂ ਤਾਂ ਮੇਰੀ ਸਹੇਲੀ ਦੀ ਵੀ ਆਪਦੀ ਮਾਂ ਹੈਨੀ। ਉਹਦੀ ਮਾਂ ਮਾਸੀ ਉਹਦੀ ਮੰਮੀ ਏ ਹੁਣ। ਉਹ ਤਾਂ ਬਾਹਲਾ ਈ ਪਿਆਰ ਕਰਦੀ ਉਹਨੂੰ, ਨਾਲੇ ਸਾਨੂੰ ਵੀ," ਰੱਜੀ ਭੋਲੇ ਭਾਅ ਬੋਲੀ।
ਨੀ ਐਂ ਤਾਂ ਪੰਜੇ ਉਂਗਲਾਂ ਕਿਹੜਾ ਬਰਾਬਰ ਐ, ਕੋਈ ਹੁੰਦੀ ਹੋਣੀ 100 ਚੋਂ ਇੱਕ ਚੰਗੀ। ਨਾਲੇ ਜਿਹੜੀ ਸਹੇਲੀ ਦੀ ਮਾਂ ਦੀ ਤੂੰ ਗੱਲ ਕਰਦੀ ਏਂ, ਉਹਦੇ ਤਾਂ ਆਪਦੇ ਕੋਈ ਜਵਾਕ ਨੀ ਹੁੰਦਾ, ਨਾ ਹੋਇਐ, ਤਾਂ ਹੀ ਕਰਦੀ ਹੋਊ ਜਵਾਕਾਂ ਨੂੰ ਪਿਆਰ।" ਬਚਨੋ ਬੁੜ੍ਹੀ ਨੇ ਆਪਦੀ ਗੱਲ ਰੱਖੀ। "ਉਹੀ ਤਾਂ ਮੈਂ ਕਹਿਣੀ ਆਂ, ਇਹ ਕੀਰਤ ਦੀ ਭੈਣ ਦਾ ਜਵਾਨ ਜਹਾਨ ਏ, ਮੀਤ ਵੀ ਭਾਈ ਨਵਾਂ ਹਾਣ ਏ, ਸਾਲ ਛਮਾਹੀ ਨੂੰ ਨਿੱਕਾ ਨਿਆਣਾ ਹੋਇਆ ਲੈ ਤੇ ਕੀਰਤ ਦੇ ਜਵਾਕਾਂ ਦੀ ਕਵਸਤੀ ਆਈ ਲੈ।" ਬੇਬੇ ਗੁਰਦਿਆਲੇ ਦੀ ਗੱਲ ਸੁਣ ਕੇ ਮੈਂ ਵੀ ਸੋਚੀਂ ਪੈ ਗਿਆ ਕਿ ਵਾਕਿਆ ਈ ਏਦਾਂ ਹੋ ਸਕਦਾ ਜਾਂ ਹੋਊਗਾ। ਆਹੋ ਲੈ ਮੈਥੋਂ ਸੁਣ ਲੈ, ਸਾਡੇ ਗੁਆਂਢ 'ਚ ਸੀ ਆਈ ਮੇਰੇ ਪੇਕੀਂ। ਉਹ ਤਾਂ ਭਾਈ ਪਹਿਲਾਂ ਤਾਂ ਬੜੇ ਪਿਆਰ ਕਰਿਆ ਕਰੇ ਤੇ ਜਦੋਂ ਹੋਗੇ ਆਪਦੇ, ਫੇਰ ਉਹੀ ਬੇਬੇ ਆਲੀ ਗੱਲ। ਭਾਈ ਕੁੱਟਿਆ ਕਰੇ ਜਵਾਕਾਂ ਨੂੰ ਬਾਹਲਾ ਈ ਤੇ ਨਾਲੇ ਕਰਾਇਆ ਕਰੇ ਸਾਰਾ ਕੰਮ। ਤੇ ਫੇਰ ਭਾਈ ਖਸਮ ਨੂੰ ਮਗਰ ਲਾ ਕੇ ਸਾਰੀ ਜ਼ਮੀਨ ਵੀ ਆਪਦੇ ਪੁੱਤ ਨਾਵੇਂ ਕਰਾ ਤੀ। ਉਹ ਵਿਚਾਰੇ ਭੈਣ ਭਰਾ ਰੁਲ ਗਏ। ਕੁੜੀ ਤਾਂ ਬਾਹਲੇ ਈ ਗਰੀਬ ਘਰੇ ਵਿਆਹ ਤੀ ਵੀ ਕੁਛ ਦੇਣਾ ਨਾ ਪਵੇ ਤੇ ਮੁੰਡਾ ਵਿਚਾਰਾ ਸੀਰੀਂ ਰਲਦਾ ਹੁਣ ਢਿੱਡ ਭਰਨ ਦਾ ਮਾਰਿਆ।" ਮਹਿੰਦੀ ਨੇ ਸਾਰੀ ਵਿਥਿਆ ਖੋਲ੍ਹ ਕੇ ਦੱਸੀ। "ਨਾਲੇ ਅੰਮਾ ਜੀ, ਉਹ ਤਾਂ ਕਹਿੰਦੇ ਸਰਕਾਰੀ ਅਫ਼ਸਰਨੀ ਐ ਕਿਤੇ। ਊਂ ਤਾਂ ਚੱਲ ਮੀਤ ਦੇ ਘਰ ਦਾ ਨਕਸ਼ਾ ਬਦਲ ਦੂ ਤਨਖ਼ਾਹ ਨਾਲ, ਪਰ ਜਵਾਕ ਕਿੱਥੇ ਸਾਂਭੂ?" ਟਿਚਕਰ ਮਾਰਦੇ ਹੋਏ ਨਾਈਆਂ ਦੀ ਬਹੂ ਬੋਲੀ। "ਨੀ ਪੁੱਛ ਨਾ, ਮੈਨੂੰ ਤਾਂ ਸਾਰੀ ਰਾਤ ਨੀਂਦ ਨੀ ਆਈ ਮੀਤ ਦੇ ਜਵਾਕਾਂ ਬਾਰੇ ਸੋਚ-ਸੋਚ ਕੇ। ਜਦੋਂ ਅੱਖਾਂ ਮੀਚਾਂ ਤੇ ਜਵਾਕ ਅੱਖਾਂ ਮੂਹਰੇ ਤੇ ਦੂਜੇ ਪਾਸੇ ਜਾਏ ਖਣਾਂ। ਉਹ ਸੁਪਨਾ ਆਵੇ ਜਣੋਂ ਦੀ ਚਿੜੀ ਦੇ ਵੋਟਾਂ ਦੀ ਮਤਰੇਈ ਮਾਂ ਉਹਨਾਂ ਦੇ ਮੂੰਹ 'ਚ ਭੱਖੜੇ ਦੇ ਕੰਡੇ ਪਾਈ ਜਾਵੇ।" ਰੋਣ ਦਾ ਨਾਟਕ ਕਰਦੀ ਹੋਈ ਨੱਕ ਦਾ ਸੁੜਾਕ ਜਿਹਾ ਮਾਰ ਕੇ ਪਾਲੋ ਚੰਦਰੀ ਬੋਲੀ। "ਪਤਾ ਨਹੀਂ ਭੈਣੇ ਕੀ ਬਣੂ ਜਵਾਕਾਂ ਦਾ।" ਕਹਿ ਕੇ ਰਾਣੀ ਬੋਲੀ, "ਨੀ ਬੂ ਇੱਕ ਤੋਂ ਉੱਤੇ ਹੋ ਗਿਆ ਟੈਮ ਤਾਂ, ਪਤਾ ਈ ਨਹੀਂ ਲੱਗਾ। ਨੀ ਫੋਟ, ਨੀ ਤੇਰੇ ਬਾਬੇ ਨੇ ਤਾਂ ਸ਼ਹਿਰ ਜਾਣਾ ਸੀ, ਮੇਰੀ ਗੁੱਤ ਪੱਟ ਦੂ ਉਹ ਤਾਂ, ਪੈਸੇ ਤਾਂ ਮੈਂ ਫੜਾਉਣੇ ਭੁੱਲ ਗਈ।" ਕਹਿ ਕੇ ਨਿਹਾਲੋ ਕਾਹਲੀ ਨਾਲ ਉੱਠ ਕੇ ਘਰ ਨੂੰ ਤੁਰ ਪਈ। "ਨੀ ਛੱਡੋ ਨੀ ਪਰੇ ਮੀਤ ਨੂੰ ਤੇ ਉਹਦੇ ਘਰ ਨੂੰ। ਉਹ ਜਾਣੇ ਉਹਦੀ ਤੀਵੀਂ ਜਾਣੇ, ਆਪਾਂ ਕਿਸੇ ਦੀਆਂ ਗੱਲਾਂ ਕਰਕੇ ਕੀ ਲੈਣੈ? ਕੋਈ ਹੋਰ ਗੱਲ ਕਰੋ।" ਮੀਤ ਦੇ ਅਗਲੇ ਪਿਛਲੇ ਪੋਤੜੇ ਫਰੋਲ ਕੇ ਸੀਤੋ ਫੱਫੇਕੁੱਟਣੀ ਬੋਲੀ। ਉਹਦੀ ਇਹ ਗੱਲ ਸੁਣ ਕੇ ਇੱਕ ਵਾਰੀ ਤਾਂ ਮੈਨੂੰ ਹਾਸਾ ਆਇਆ, ਪਰ ਦੂਜੇ ਹੀ ਪਲ ਮੈਂ ਗਹਿਰੀ ਸੋਚ ਵਿੱਚ ਡੁੱਬ ਗਿਆ ਕਿ ਕੀ ਵਾਕਿਆ ਹੀ ਜੋ ਗੱਲਾਂ ਅੱਜ ਮੈਂ ਸੁਣੀਆਂ, ਉਹ ਮੀਤ ਦੇ ਤੇ ਉਹਦੇ ਬੱਚਿਆਂ ਦਾ ਭਵਿੱਖ ਲੈ ਸਕਦੀਆਂ?
ਇਹ ਸੋਚ ਤੇ ਬੱਚਿਆਂ ਦੇ ਫਿਕਰ ਨੇ ਮੈਨੂੰ ਬੇਚੈਨ ਕਰ ਦਿੱਤਾ। ਮੇਰਾ ਇੱਕ ਪਲ ਵੀ ਉੱਥੇ ਖੜ੍ਹਨ ਨੂੰ ਜੀਅ ਨਹੀਂ ਕੀਤਾ। ਪੱਖਾ ਵੀ ਠੀਕ ਹੋ ਚੁੱਕਾ ਸੀ। ਬੇਬੇ, ਪੱਖਾ ਚੱਲ ਪਿਆ ਸੀਤੋ ਬੁੜ੍ਹੀ ਨੂੰ ਕਹਿ ਕੇ ਮੈਂ ਉੱਥੋਂ ਨਿਕਲਣ ਦੀ ਕੀਤੀ। "ਵੇ ਦਾਦੇ ਮਘੌਣਿਆ, ਤੂੰ ਅਜੇ ਗਿਆ ਨੀਂ? ਸਾਡੀਆਂ ਬੁੜ੍ਹੀਆਂ ਦੀਆਂ ਗੱਲਾਂ ਸੁਣੀ ਜਾਨੈਂ। ਨੀ ਇਹ ਜੀਤ ਦਾ ਸੋਹਰ ਵੀ ਬਾਹਲਾ ਚਲਾਕ ਐ, ਚੁੱਪ ਕਰਕੇ ਬੈਠਾ ਗੱਲਾਂ ਸੁਣੀ ਗਿਆ।" ਕਹਿੰਦੀ ਨਿਹਾਲੋ ਦੀ ਗੱਲ ਨੂੰ ਅਣਸੁਣੀ ਕਰਕੇ ਮੈਂ ਆਂਗਣਵਾੜੀ 'ਚੋਂ ਬਾਹਰ ਨਿਕਲ ਆਇਆ। ਕਹਾਣੀ ਅਜੇ ਬਾਕੀ ਹੈ ਦੋਸਤੋ, ਮਿਲਦੇ ਹਾਂ ਅਗਲੇ ਭਾਗ ਦੇ ਨਾਲ। ਤੁਹਾਡਾ ਬਹੁਤ ਧੰਨਵਾਦ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ ਜੀ।